ਵਾਹਿਗੁਰੂ ਵਾਹਿਗੁਰੂ। ਮੇਰੇ ਸਤਿਗੁਰੂ, ਦੀਨ ਦਿਆਲ ਗੁਰੂ। ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਸਾਰੀ ਸੰਗਤ ਪਿਆਰ ਸਹਿਤ ਗੱਜ ਵੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੇ ਜੀਵ ਜੋ ਸ਼ਹਿਨਸ਼ਾਹ ਦੀ ਯਾਦ ਅੰਦਰ ਜੁੜ ਕਰਕੇ ਚੌਵੀ ਘੰਟੇ ਕੋਸ਼ਿਸ਼ ਕਰਦੇ ਹੈ ਸੁੱਖਾਂ ਨੂੰ ਪ੍ਰਾਪਤ ਕਰਨ ਦੀ, ਦੁੱਖਾਂ ਨੂੰ ਆਪਣੇ ਤੋਂ ਦੂਰ ਭਜਾਉਣ ਦੀ ਕੋਸ਼ਿਸ਼ ਕਰਦੇ ਹੈ। ਪਰ ਸਾਨੂੰ ਸਭ ਤੋਂ ਪਹਿਲਾਂ ਉਹ ਦੁੱਖ ਤੇ ਸੁੱਖ ਪਹਿਚਾਨਣੇ ਪੈਣਗੇ। ਉਹ ਕਿਹੜੇ ਦੁੱਖ ਨੇ, ਉਹ ਕਿਹੜੇ ਸੁੱਖ ਨੇ ਜਿਨ੍ਹਾਂ ਨੇ ਸਾਡਾ ਮਾਲਕ ਤੋਂ ਵਿਛੋੜਾ ਪਵਾਇਆ ਹੋਇਆ। ਮਾਲਕ ਤੋਂ ਵਿਛੋੜਾ ਪਵਾਇਆ, ਉਹ ਕਿਹੜੇ ਦੁੱਖ ਨੇ ਤੇ ਕਿਹੜੇ ਸੁੱਖ ਨੇ? ਜੇ ਦੁੱਖ ਐਦਾਂ ਦੀ ਵਸਤੂ ਹੁੰਦੀ ਤਾਂ ਪਾਤਸ਼ਾਹ ਗੁਰਬਾਣੀ ਦੇ ਵਿੱਚ ਫਰਮਾਨ ਨਾ ਕਰਦੇ। ਗੁਰੂ ਸਾਹਿਬਾਨ ਤੇ ਕਹਿ ਰਹੇ ਹੈ ਦੁੱਖ ਦਾਰੂ ਕਹਿੰਦੇ ਜਿੰਨੇ ਵੀ ਤੈਨੂੰ ਦੁੱਖ ਨੇ, ਉਹ ਮਾਲਕ ਨੂੰ ਮਿਲਣ ਦੀ ਦਵਾ ਹੈ, ਉਹ ਦਾਰੂ ਹੈ ਇੱਕ ਮਾਲਕ ਨੂੰ ਮਿਲਣ ਦੀ। ਪਰ ਅਸੀਂ ਕਹਿੰਦੇ ਹਾਂ ਇਹ ਸਾਨੂੰ ਦੁੱਖ ਕਿੱਥੇ ਲੱਗ ਗਿਆ ਆ ਕੇ, ਇਹ ਦੁੱਖ ਕਿੱਥੋਂ ਚਿੰਬੜ ਗਿਆ ਸਾਨੂੰ ਆ ਕੇ, ਇਹ ਦੁੱਖ ਕਿੱਦਾਂ ਸਾਡਾ ਜਾਏਗਾ। ਇਸ ਗੱਲ ਦਾ ਜਵਾਬ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਲੈਣਾ ਹੈ। ਉਸ ਤੋਂ ਪੁੱਛਣਾ ਹੈ ਕਿ ਪਾਤਸ਼ਾਹ ਜੀ, ਆਹ ਜਿਹੜੇ ਦੁੱਖ ਨੇ ਇਹ ਕਿੱਦਾਂ ਜਾਣੇ ਆ? ਅਸੀਂ ਇਹਨਾਂ ਦੁੱਖਾਂ ਤੋਂ ਪਰੇਸ਼ਾਨ ਹਾਂ, ਅਸੀਂ ਦੁਖੀ ਹਾਂ ਇਹਨਾਂ ਦੁੱਖਾਂ ਤੋਂ। ਗੁਰਮੁਖ ਪਿਆਰਿਓ, ਜਦੋਂ ਸ਼ਹਿਨਸ਼ਾਹ ਨੂੰ ਪੁੱਛਾਂਗੇ ਇਹ ਗੱਲ, ਸ਼ਹਿਨਸ਼ਾਹ ਨੇ ਕਹਿ ਦੇਣਾ ਕਿ ਤੂੰ ਹਰੀ ਦਾ ਨਾਮ ਜਪਿਆ ਕਰ, ਤੂੰ ਵਾਹਿਗੁਰੂ ਦਾ ਨਾਮ ਜਪਿਆ ਕਰ। ਪਰ ਸੰਗਤ ਨੇ ਤੇ ਕਹਿਣਾ ਸਾਡਾ ਸਵਾਲ ਸੀ ਕਿ ਇਹ ਦੁੱਖ ਕਿੱਦਾਂ ਜਾਏਗਾ। ਭਾਈ ਸਾਹਿਬ ਨੇ ਅੱਗੋਂ ਜਵਾਬ ਦੇਤਾ ਕਿ ਨਾਮ ਜਪਿਆ ਕਰ, ਇਹ ਤੇ ਕੋਈ ਗੱਲ ਨਹੀਂ ਬਣੀ। ਠੀਕ ਹੈ, ਨਾਮ ਤੇ ਅਸੀਂ ਜਪ ਲਵਾਂਗੇ, ਪਰ ਗੱਲ ਤੇ ਸਾਡੇ ਦੁੱਖ ਦੀ ਹੈ, ਇਹ ਸਾਡਾ ਦੁੱਖ ਕਿੱਦਾਂ ਜਾਏਗਾ। ਫਿਰ ਹੁਣ ਬਾਬਾ ਜੀ ਦੀਆਂ ਗੱਲਾਂ ਤੇ ਭਾਈ ਸਾਹਿਬ ਦੀਆਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ ਆ ਰਿਹਾ। ਸਿੱਧਾ ਗੁਰੂ ਗ੍ਰੰਥ ਸਾਹਿਬ ਨੂੰ ਫਿਰ ਪੁੱਛਦੇ ਹਾਂ ਕਿ ਪਾਤਸ਼ਾਹ, ਇਹ ਦੁੱਖ ਕਿੱਦਾਂ ਜਾਏਗਾ? ਨਾਮ ਤੇ ਜਪ ਲਵਾਂਗੇ ਤੁਸੀਂ ਕਹਿ ਦਿੱਤਾ, ਪਰ ਦੁੱਖ ਕਿੱਦਾਂ ਜਾਏਗਾ? ਫਿਰ ਇੱਥੇ ਮੇਰੇ ਸ਼ਹਿਨਸ਼ਾਹ ਫਰਮਾਨ ਕਰਦੇ, ਹਰ ਕਾ ਨਾਮ ਜਪਤ ਦੁੱਖ ਜਾਏ। ਇਹ ਪਤਾ ਲੱਗ ਗਿਆ ਕਿ ਬਾਬੇ ਨੇ ਆਖਿਆ ਜਾਂ ਫਿਰ ਸਾਡੇ ਗੁਰੂ ਨੇ ਆਖਿਆ। ਇਹ ਗੁਰੂ ਨੇ ਹੀ ਆਖਿਆ ਹੈ। ਗੁਰੂ ਕਹਿੰਦੇ ਮੈਂ ਵੀ ਗੱਲ ਤੇਰੇ ਦੁੱਖਾਂ ਦੀ ਹੀ ਕਰਦਾ, ਮੈਨੂੰ ਸਮਝ ਆ ਗਈ ਕਿ ਤੈਨੂੰ ਤੇ ਦੁੱਖ ਲੱਗੇ ਹੋਏ ਆ, ਪਰ ਇਹ ਦੁੱਖ ਹੀ ਤੈਨੂੰ ਐਦਾਂ ਦੇ ਲੱਗੇ ਹੋਏ ਆ ਕਿ ਜਿਹੜੇ ਨਾਮ ਜਪਣ ਦੇ ਨਾਲ ਹੀ ਜਾ ਸਕਦੇ ਆ। ਉੱਦਾਂ ਇਹਨਾਂ ਦੁੱਖਾਂ ਦਾ ਕੋਈ ਵੀ ਹੱਲ ਨਹੀਂ ਹੈ, ਕੋਈ ਵੀ ਦਵਾਈ ਨਹੀਂ ਹੈ, ਕੋਈ ਵੀ ਮੰਤਰ ਨਹੀਂ ਹੈ। ਇੱਕੋ ਇੱਕ ਮੰਤਰ ਹੈ, ਹਰ ਕਾ ਨਾਮ ਜਪਤ ਦੁੱਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਇਹ ਮੇਰੇ ਗੁਰੂ ਦੇ ਮੁਖ ਦੇ ਵਿੱਚੋਂ ਸਹਿ ਸੁਭਾਅ ਹੀ ਇਹ ਬਚਨ ਨਿਕਲ ਗਿਆ। ਗੁਰੂ ਦਾ ਵਚਨ ਅਟਲ ਹੈ। ਜਿਹੜਾ ਗੁਰੂ ਦਾ ਵਚਨ ਹੈ ਨਾ, ਇਹ ਅਟਲ ਹੈ ਗੁਰਮੁਖ ਪਿਆਰਿਓ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਾ ਵਿਰਥਾ ਨਾ ਜਾਏ। ਉਹਦਾ ਬੋਲਿਆ ਵੀ ਵਿਰਥਾ ਨਹੀਂ ਜਾਂਦਾ। ਪਰ ਇਹ ਤੇ ਕਿਸੇ ਸਾਧੂ ਨੇ ਨਹੀਂ ਆਖਿਆ, ਇਹ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਆਖਿਆ। ਮੋਹਰ ਲਾ ਦਿੱਤੀ ਮੇਰੇ ਪਾਤਸ਼ਾਹ ਨੇ, ਹਰ ਕਾ ਨਾਮ ਜਪਤ ਦੁੱਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਫਿਰ ਕਰਾਂਗੇ ਪਾਤਸ਼ਾਹ ਅੱਗੇ ਬੇਨਤੀ ਕਿ ਮੇਰੇ ਪਾਤਸ਼ਾਹ ਕੋਈ ਹੋਰ ਮੋਹਰ ਲਾ ਦਿਓ, ਥੋੜ੍ਹਾ ਸੰਗਤ ਦਾ ਮਨ ਟਿਕ ਜਾਏਗਾ। ਹੋਰ ਕਿਤੇ ਸ਼ਬਦ ਦੇ ਵਿੱਚ ਸਮਝਾਉਣਾ ਕਰ ਦਿਓ, ਸੰਗਤ ਦਾ ਭਰੋਸਾ ਵੱਧ ਜਾਏਗਾ। ਫਿਰ ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਅੱਗੇ ਵੀ ਆਪਾਂ ਨੂੰ ਸਮਝਾਉਣ ਲੱਗੇ। ਕਹਿੰਦੇ ਲੈ ਭਾਈ ਦੂਜਾ ਵਚਨ ਵੀ ਦੇ ਦਿੰਨੇ ਆ, ਹੁਣ ਤੁਹਾਡੇ ਵਿੱਚੋਂ ਆ ਜਾਓ ਜਿਹੜੇ ਆਪਣਾ ਇਹ ਦੁੱਖ ਦਰਦ ਭਜਾਉਣਾ ਚਾਹੁੰਦੇ ਆ, ਨੇੜੇ ਨਹੀਂ ਰੱਖਣਾ ਚਾਹੁੰਦੇ। ਵੈਸੇ ਤੇ ਜਿਹੜਾ ਇਹ ਦੁੱਖ ਤੇ ਦਰਦ ਆਪਾਂ ਨੂੰ ਦੁੱਖ ਸੁੱਖ ਦੋਏ ਲੱਗੇ ਹੋਏ ਆ ਨਾ, ਇਹ ਸਾਡੇ ਹੀ ਬੀਜੇ ਹੋਏ ਆ, ਇਹ ਸਾਡੇ ਹੀ ਕਰਮ ਹੈ।
ਕੋਈ ਸਪੈਸ਼ਲ ਦੁੱਖ ਸੁੱਖ ਸਾਨੂੰ ਨਹੀਂ ਚਿੰਬੜਿਆ। ਹੁਣ ਮੈਂ ਪਾਤਸ਼ਾਹ ਗੁਰਬਾਣੀ ਚ ਦੱਸਦੇ ਹੈ, ਜੇ ਕੋ ਆਪਣਾ ਦੁੱਖ ਮਿਟਾਵੈ, ਕਹਿੰਦੇ ਜੇ ਤੂੰ ਆਪਣਾ ਦੁੱਖ ਮਿਟਾਉਣਾ ਚਾਹੁੰਦਾ, ਜੇ ਤੂੰ ਆਪਣਾ ਇਹ ਦਰਦ ਭਜਾਉਣਾ ਚਾਹੁੰਦਾ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਕਹਿੰਦੇ ਉਹ ਇਹ ਹਰੀ ਦਾ ਨਾਮ ਹੈ ਜਿਹੜਾ, ਇਸ ਨੂੰ ਹਿਰਦੇ ਦੇ ਵਿੱਚ ਗਾਇਆ ਕਰੋ, ਹਰੀ ਦੇ ਨਾਮ ਨੂੰ ਚਿਤਾਰਿਆ ਕਰੋ, ਹਰੀ ਦੇ ਨਾਮ ਨੂੰ ਜਪਿਆ ਕਰੋ, ਤਾਂ ਹੀ ਆਪਣਾ ਇਹ ਦੁੱਖ ਦਰਦ ਜਾ ਸਕਦੇ ਆ। ਇਹ ਤੇ ਪਾਤਸ਼ਾਹ ਤੋਂ ਦੂਜੀ ਮੋਹਰ ਲਵਾਈਏ। ਜਿਹੜੇ ਭਗਤ ਜਨ ਹੁੰਦੇ ਆ, ਸਾਧੂ ਜਨ ਹੁੰਦੇ ਆ, ਉਹ ਤੇ ਪਹਿਲੇ ਹੀ ਵਚਨ ਦੇ ਉੱਤੇ ਭਰੋਸਾ ਕਰ ਲੈਂਦੇ ਆ, ਪਹਿਲੇ ਹੀ ਵਚਨ ਦੇ ਉੱਤੇ। ਅਤੇ ਸੁਣਿਆ ਹੋਏਗਾ ਜਦੋਂ ਆਪਾਂ ਹੁਣ ਹੁਸ਼ਿਆਰਪੁਰ ਗਏ ਸੀ, ਕਿਸੇ ਬੀਬੀ ਨੇ ਆਪਣਾ ਪ੍ਰੈਕਟੀਕਲ ਸੁਣਾਇਆ ਸੀ। ਪਹਿਲੀ ਹੀ ਵਾਰ ਦੇ ਵਿੱਚ ਉਹਨਾਂ ਨੂੰ ਵਿਸ਼ਵਾਸ ਬੱਝ ਗਿਆ ਸੀ, ਭਰੋਸਾ ਬੱਝ ਗਿਆ ਸੀ। ਉਹਨਾਂ ਨੇ ਸੋਚ ਲਿਆ ਸੀ ਕਿ ਹੁਣ ਸਤਿਗੁਰੂ ਸਾਡਾ ਕੰਮ ਕਰ ਦੇਵੇਗਾ। ਚੌਥੇ ਦਿਨ ਹੀ ਉਹਨਾਂ ਦਾ ਕਾਰਜ ਹੋਣਾ ਸ਼ੁਰੂ ਹੋ ਗਿਆ ਸੀ। ਇਸ ਕਰਕੇ ਗੁਰਮੁਖ ਪਿਆਰੇ, ਲੋੜ ਹੈ ਭਰੋਸੇ ਦੀ, ਲੋੜ ਹੈ ਵਿਸ਼ਵਾਸ ਦੀ। ਵਿਸ਼ਵਾਸ ਵੀ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ, ਦ੍ਰਿੜ ਵਿਸ਼ਵਾਸ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾਵੇ। ਜੇ ਕੋਈ ਦੁੱਖ ਨੂੰ ਮਿਟਾਉਣਾ ਚਾਹੁੰਦਾ ਤਾਂ ਉਹ ਹਰੀ ਦਾ ਨਾਮ, ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਹਿਰਦੈ ਹਿਰਦੇ ਦੇ ਵਿੱਚ ਧਿਆਵੇ, ਉਸ ਨੂੰ ਜਪੀ ਜਾਵੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਸ ਤੋਂ ਇਲਾਵਾ ਆ ਜੋ ਆਪਾਂ ਹੁਣ ਬੋਲੇ ਨਾ, ਹਿਰਦੈ ਸਦ ਗਾਵੇ, ਇਹ ਆਪਾਂ ਗਾ ਰਹੇ ਸੀਗੇ। ਇਸ ਤੋਂ ਇਲਾਵਾ ਜੋ ਵੀ ਕਰਮ ਆਪਾਂ ਕਰਦੇ ਹਾਂ ਜਾਂ ਕਰ ਰਹੇ ਹਾਂ ਜਾਂ ਕਰਾਂਗੇ, ਪਾਤਸ਼ਾਹ ਕਹਿੰਦੇ ਉਸ ਮਾਲਕ ਨੇ, ਉਸ ਸ਼ਹਿਨਸ਼ਾਹ ਨੇ ਮੰਨਣਾ ਨਹੀਂ, ਉਹਨੇ ਨਹੀਂ ਮੰਨਣਾ। ਬੇਸ਼ੱਕ ਤੁਸੀਂ ਕੁਛ ਵੀ ਕਿਉਂ ਨਾ ਕਰਦੇ ਰਹੋ, ਜਿਹੜਾ ਮਰਜ਼ੀ ਹੀਲਾ ਤੇ ਵਸੀਲਾ ਕਰ ਲਵੋ, ਬਿਲਕੁਲ ਸਪਸ਼ਟ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਮੇਰੇ ਸਤਿਗੁਰੂ ਨੇ ਕਹਿ ਦਿੱਤਾ। ਕੀ ਕਹਿ ਦਿੱਤਾ? ਪਾਤਸ਼ਾਹ ਕਹਿੰਦੇ ਅਵਰ ਕਰਤੂਤ ਸਗਲੀ ਜਮ ਡਾਨੈ। ਕਹਿੰਦੇ ਕਰਤੂਤ, ਕਰਤੂਤ ਆਖੇ ਕੰਮ, ਜਿਹੜਾ ਵੀ ਤੂੰ ਕੰਮ ਕਰਦਾ ਇਹ ਕਰਤੂਤ ਹੈ ਸਾਡੀ। ਕਹਿ ਦਿੰਦੇ ਆ ਕੀ ਕਰਤੂਤ ਕੀਤੀ ਹੈ ਤੂੰ, ਭਾਵ ਕੀ ਕੰਮ ਕੀਤੇ ਤੂੰ। ਅਵਰ ਕਰਤੂਤ, ਅਵਰ ਮੈਨੇ ਨਾਮ ਜਪਣਾ, ਨਾਮ ਜਪਣ ਤੋਂ ਇਲਾਵਾ, ਨਾਮ ਜਪਣ ਤੋਂ ਇਲਾਵਾ ਅਵਰ ਕਰਤੂਤ ਸਗਲੀ ਜਮ ਡਾਨੈ। ਸਗਲੀ ਮੀਨਜ਼ ਸਿਆਰੀ, ਜਮ ਜਮ ਡਾਨੈ, ਜਮ ਤੈਨੂੰ ਡੰਡ ਦੇਣਗੇ ਡੰਡ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਕਹਿੰਦੇ ਤਿਲ ਜਿੰਨਾ ਵੀ ਮੇਰੇ ਸ਼ਹਿਨਸ਼ਾਹ ਨੇ ਮੰਨਣਾ ਨਹੀਂ, ਕੋਈ ਵਿਸ਼ਵਾਸ ਨਹੀਂ ਕਰਨਾ, ਕੋਈ ਭਰੋਸਾ ਨਹੀਂ ਆਪਣੇ ਤੇ ਕਰਨਾ। ਜਿੰਨੀਆਂ ਮਰਜ਼ੀ ਸਫਾਈਆਂ ਦਿੰਦੇ ਰਹੀਏ, ਫਿਰ ਅਸੀਂ ਦਰਗਾਹ ਦੇ ਵਿੱਚ ਜਾ ਕੇ ਸਾਡੀ ਕੋਈ ਵੀ ਸਫਾਈ ਨਹੀਂ ਚੱਲਣੀ। ਕਿਉਂ? ਕਿਉਂਕਿ ਸ਼ਹਿਨਸ਼ਾਹ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਗੁਰਬਾਣੀ ਦੇ ਵਿੱਚ ਲਿਖ ਦਿੱਤਾ। ਜੇ ਤੇ ਕੋਈ ਅਲਝੇਵਾਂ ਪਾਇਆ ਹੁੰਦਾ ਫਿਰ ਤੇ ਤੁਸੀਂ ਸੋਚ ਲੈਂਦੇ ਕਿ ਦਰਗਾਹ ਦੇ ਵਿੱਚ ਕੋਈ ਨਾ ਕੋਈ ਇੱਦਾਂ ਦੀ ਗੱਲ ਹੋਏਗੀ। ਅਤੇ ਹੁਣ ਆਪਾਂ ਨੂੰ ਇਹ ਬਚਨ ਮੰਨਣੇ ਹੀ ਪੈਣੇ ਆ। ਆਪਾਂ ਨੂੰ ਇਹ ਬਚਨ ਕਮਾਉਣੇ ਹੀ ਪੈਣੇ ਆ। ਹਰੀ ਦਾ ਭਜਨ ਆਪਾਂ ਨੂੰ ਕਰਨਾ ਹੀ ਪੈਣਾ। ਕਿਉਂ? ਕਿਉਂਕਿ ਹਰੀ ਦੇ ਭਜਨ ਦੇ ਨਾਲ ਹੀ ਆਪਣੇ ਇਹ ਦੁੱਖ ਦੂਰ ਹੋਣੇ। ਸਭ ਤੋਂ ਵੱਡਾ ਦੁੱਖ ਕਿਹੜਾ ਹੈ ਆਪਾਂ ਨੂੰ? ਜਨਮ ਦਾ ਤੇ ਮਰਨ ਦਾ ਦੁੱਖ ਹੈ। ਤੁਸੀਂ ਕਹੋਗੇ ਮਰਨ ਦਾ ਦੁੱਖ ਤੇ ਹੋ ਸਕਦਾ, ਪਰ ਜਨਮ ਦਾ ਵੀ ਕੋਈ ਦੁੱਖ ਹੈ? ਹਾਂ ਗੁਰਮੁਖ ਪਿਆਰਿਓ, ਜਨਮ ਦਾ ਵੀ ਬਹੁਤ ਵੱਡਾ ਦੁੱਖ ਹੈ। ਜਿੰਨੀ ਦੇਰ ਮਾਤਾ ਦੇ ਪੇਟ ਰੂਪੀ ਭਾਂਡੇ ਦੇ ਵਿੱਚ ਸਾਡੇ ਇਸ ਸਰੀਰ ਦੀ ਘਾੜਤ ਹੁੰਦੀ ਹੈ, ਓਨੀ ਦੇਰ ਮਨ ਨੂੰ ਇਸ ਅਗਨ ਕੁੰਡ ਦੇ ਵਿੱਚ ਪਾ ਕੇ ਸਾੜਿਆ ਕਾੜਿਆ ਜਾਂਦਾ ਹੈ। ਇਸ ਦੇ ਸਰੀਰ ਦੀ ਬਣਤਰ ਬਣਾਈ ਜਾਂਦੀ ਹੈ, ਇਸ ਨੂੰ ਘੜਿਆ ਜਾਂਦਾ ਗੁਰਮੁਖ ਪਿਆਰੇ। ਹੁਣ ਕਿਸੇ ਰੂਪ ਨੂੰ ਕੋਈ ਦੂਜਾ ਆਕਾਰ ਦੇਣਾ ਹੋਵੇ, ਮੰਨ ਲਓ ਕਿਸੇ ਲੁਹਾਰ ਨੇ ਲੋਹੇ ਨੂੰ ਕਿਸੇ ਦੂਜੇ ਆਕਾਰ ਦੇ ਵਿੱਚ ਬਦਲਣਾ ਹੋਵੇ, ਮੰਨ ਲਓ ਇੱਕ ਲੋਹੇ ਦਾ ਟੁਕੜਾ ਹੈ, ਉਸ ਦੀ ਉਹ ਦਾਤਰੀ ਬਣਾਉਣੀ ਚਾਹੁੰਦਾ, ਉਸ ਦਾ ਉਹ ਰੰਬਾ ਬਣਾਉਣਾ ਚਾਹੁੰਦਾ, ਜਾਂ ਫਿਰ ਉਸ ਦੀ ਉਹ ਕਹੀ ਬਣਾਉਣੀ ਚਾਹੁੰਦਾ, ਭਾਵ ਉਹ ਕੋਈ ਵੀ ਖੇਤੀ ਦਾ ਸੰਦ ਤਿਆਰ ਕਰਨਾ ਚਾਹੁੰਦਾ ਹੈ, ਉਸ ਦੇ ਲਈ ਉਹ ਲੋਹੇ ਨੂੰ ਪਹਿਲਾਂ ਅਰਨ ਦੇ ਵਿੱਚ ਪਾ ਕੇ ਗਰਮ ਕਰੇਗਾ। ਕਿੰਨਾ ਕਰੇਗਾ? ਇੰਨਾ ਗਰਮ ਕਰ ਦੇਗਾ, ਇੰਨਾ ਗਰਮ ਕਰ ਦੇਗਾ, ਪਹਿਲਾਂ ਤੇ ਉਹ ਆ ਉਸ ਚੀਜ਼ ਦਾ ਕਲਰ ਚੇਂਜ ਕਰ ਦੇਗਾ। ਕਲਰ, ਲੋਹਾ ਆਮ ਤੌਰ ਦੇ ਉੱਤੇ ਕਾਲਾ ਹੁੰਦਾ, ਕਾਲਾ।
ਪਰ ਜਦੋਂ ਉਸ ਨੂੰ ਅਗਨੀ ਦੇ ਵਿੱਚ ਪਾਇਆ ਜਾਂਦਾ, ਫਿਰ ਉਸ ਵੇਲੇ ਉਸ ਦਾ ਰੂਪ ਲਾਲ ਹੋ ਜਾਂਦਾ, ਲਾਲ। ਜਦੋਂ ਉਹ ਲਾਲ ਹੋ ਜਾਂਦਾ, ਫਿਰ ਉਹ ਲੁਹਾਰ ਉਸ ਦੇ ਉੱਤੇ ਸੱਟਾਂ ਮਾਰਨੀਆਂ ਸ਼ੁਰੂ ਕਰਦਾ। ਸੱਟਾਂ ਮਾਰ ਮਾਰ ਕੇ ਜੋ ਵੀ ਸਾਧਨ, ਜੋ ਵੀ ਸੰਦ ਉਸ ਨੇ ਬਣਾਉਣਾ, ਫਿਰ ਉਹ ਉਸ ਨੂੰ ਉਸ ਦਾ ਰੂਪ ਦਿੰਦਾ। ਫਿਰ ਠੰਡਾ ਹੋ ਜਾਂਦਾ, ਫਿਰ ਦੁਬਾਰਾ ਉਹ ਅਗਨੀ ਦੇ ਵਿੱਚ ਪਾ ਲੈਂਦਾ, ਫਿਰ ਗਰਮ ਕਰ ਲੈਂਦਾ, ਫਿਰ ਠੰਡਾ ਹੋ ਜਾਂਦਾ, ਫਿਰ ਅਗਨੀ ਦੇ ਵਿੱਚ ਪਾ ਲੈਂਦਾ। ਤਾਂ ਕਰਕੇ ਗੁਰਮੁਖ ਪਿਆਰੋ, ਇਹ ਲੋਹੇ ਦੇ ਟੁਕੜੇ ਤੋਂ ਇੱਕ ਦਾਤਰੀ ਤਿਆਰ ਹੁੰਦੀ ਹੈ। ਹੁਣ ਐਦਾਂ ਆਪਣੇ ਵੀ ਸਰੀਰ ਦੀ ਘਾੜਤ ਘੜੀ ਜਾਂਦੀ ਹੈ, ਇਸ ਨੂੰ ਵੀ ਬੜੇ ਦਰਦਾਂ ਦੇ ਵਿੱਚ ਦੀ ਨਿਕਲਣਾ ਪੈਂਦਾ, ਬੜਿਆਂ ਦਰਦਾਂ ਦੇ ਵਿੱਚ ਦੀ ਨਿਕਲਣਾ ਪੈਂਦਾ। ਇਹ ਸਭ ਤੋਂ ਵੱਡਾ ਆਪਾਂ ਨੂੰ ਦੁੱਖ ਹੈ ਜਿਹੜਾ ਜਨਮ ਤੇ ਮਰਨ ਦਾ। ਸ਼ਹਿਨਸ਼ਾਹ ਗੁਰਬਾਣੀ ਦੇ ਵਿੱਚ ਵੀ ਫਰਮਾਨ ਕਰਦੇ, ਏ ਮਨ ਐਸਾ ਸਤਿਗੁਰ ਲੋੜ ਲੇਹ। ਕਹਿੰਦੇ ਮਨਾ, ਐਵੇਂ ਨਾ ਤੂੰ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਚਲਾ ਜਾਈਂ, ਤੂੰ ਕਿਸੇ ਐਦਾਂ ਦੇ ਗੁਰੂ ਦੀ ਤਲਾਸ਼ ਕਰ ਲੈ, ਤੂੰ ਕਿਸੇ ਐਦਾਂ ਦੇ ਗੁਰੂ ਦੀ ਬੁੱਕਲ ਦੇ ਵਿੱਚ ਚਲਾ ਜਾ। ਕਿੱਦਾਂ ਦੇ ਚ? ਜਿਹਨੂੰ ਸੇਵਣ ਦੇ ਨਾਲ, ਧਿਆਉਣ ਦੇ ਨਾਲ, ਜਪਣ ਦੇ ਨਾਲ, ਭਾਵ ਉਸ ਨੂੰ ਜਪਣ ਦੇ ਨਾਲ, ਉਸ ਦੀ ਸੇਵਾ ਕਰਨ ਦੇ ਨਾਲ ਆਪਣਾ ਇਹ ਜਨਮ ਤੇ ਮਰਨ ਦਾ ਜਿਹੜਾ ਦੁੱਖ ਚਲਾ ਜਾਵੇ। ਐਦਾਂ ਦਾ ਸਤਿਗੁਰੂ, ਐਦਾਂ ਦਾ ਗੁਰੂ ਲੱਭ ਲੈ ਓਏ ਮਨਾ ਮੇਰਿਆ ਤੂੰ। ਛੱਡ ਦੇ ਬਾਕੀ ਦੇ ਝਮੇਲੇ, ਝੂਠ ਸੱਚ, ਨਿੰਦਿਆ ਚੁਗਲੀ, ਬੈਰ ਵਿਰੋਧ। ਸਿੰਘ ਬਣ ਜਾ ਗੁਰੂ ਦਾ ਸਿੰਘ।
ਸਿੰਘ ਹਰ ਵੇਲੇ ਤਿਆਰ ਬਰ ਤਿਆਰ ਰਹਿੰਦਾ, ਉਹ ਲੋਕ ਵੀ ਸੁਖੀ ਰੱਖਦਾ ਅਤੇ ਉਹ ਪਰਲੋਕ ਵੀ ਸੁਖੀ ਰੱਖਦਾ। ਹੁਣ ਜਿਹੜੀ ਗੁਰਸਿੱਖਾਂ ਦੀ ਵੱਖਰੀ ਪਹਿਚਾਣ ਹੈ, ਗੁਰਸਿੱਖਾਂ ਦੀ ਵੱਖਰੀ ਪਹਿਚਾਣ ਹੈ, ਐਦਾਂ ਆਪਣੀ ਤੂੰ ਵੀ ਇੱਕ ਵੱਖਰੀ ਪਹਿਚਾਣ ਕਰ ਲੈ। ਪਾਤਸ਼ਾਹ ਕਹਿ ਰਹੇ ਹੈ, ਏ ਮਨ ਐਸਾ ਸਤਿਗੁਰ ਲੋੜ ਲੇਹ, ਜਿਤ ਸੇਵੀਐ ਜਨਮ ਮਰਨ ਦੁਖ ਜਾਏ। ਜਿਹਦੀ ਪੂਜਾ ਕਰਨ ਦੇ ਨਾਲ ਤੇਰਾ ਜਨਮ ਦਾ ਤੇ ਮਰਨ ਦਾ ਜਿਹੜਾ ਦੁੱਖ ਲੱਗਿਆ ਨਾ, ਉਹ ਚਲਾ ਜਾਏਗਾ। ਐਦਾਂ ਦੇ ਸਤਿਗੁਰੂ ਦੀ ਤੂੰ ਤਲਾਸ਼ ਕਰ ਲੈ, ਐਦਾਂ ਦੇ ਸਤਿਗੁਰੂ ਨੂੰ ਤੂੰ ਜਪ ਲੈ, ਐਦਾਂ ਦੇ ਸਤਿਗੁਰੂ ਨੂੰ ਤੂੰ ਧਿਆ ਲੈ। ਗੁਰਮੁਖ ਪਿਆਰਿਓ, ਇਹ ਸਾਰਾ ਕੁਝ ਕਰਨਾ ਪੈਣਾ ਹੈ, ਗੱਲਾਂ ਦੇ ਨਾਲ ਨਹੀਂ ਸਰਨਾ। ਜੋ ਗੁਰਬਾਣੀ ਗੁਰੂ ਨੇ ਸਾਨੂੰ ਸੇਧ ਦੇ ਦਿੱਤੀ ਨਾ, ਉਸ ਰਸਤੇ ਤੇ ਸਾਨੂੰ ਚੱਲਣਾ ਪੈਣਾ ਹੈ, ਉਸ ਸੇਧ ਤੇ ਸਾਨੂੰ ਚੱਲਣਾ ਪੈਣਾ ਹੈ, ਫੇਰ ਗੱਲ ਬਣਨੀ ਹੈ। ਜੇ ਅਸੀਂ ਇਸ ਰਸਤੇ ਤੇ ਨਾ ਚੱਲੇ ਤਾਂ ਬੜਾ ਕਠਨ ਹੋ ਜਾਣਾ, ਕਠਨ। ਕਿਉਂ? ਪਾਤਸ਼ਾਹ ਨੇ ਵੀ ਆਖਿਆ ਨਾ, ਕਹੋ ਨਾਨਕ ਇਹ ਖੇਲ ਕਠਨ ਹੈ। ਕਹਿੰਦੇ ਨਹੀਂ ਤੇ ਜਿਹੜਾ ਇਹ ਖੇਲ ਹੈ ਇਹ ਕਠਨ ਹੈ, ਬੜਾ ਔਖਾ ਹੈ ਇਹ ਖੇਲ ਖੇਲਣਾ। ਇਸ ਖੇਲ ਨੂੰ ਖੇਲਣ ਦੇ ਲਈ ਬੜੀਆਂ ਤਕਲੀਫਾਂ ਵੀ ਆਉਂਦੀਆਂ ਨੇ। ਕਹੋ ਨਾਨਕ ਇਹ ਖੇਲ ਕਠਨ ਹੈ, ਔਖਾ ਹੈ ਇਹ ਖੇਲ। ਜੇ ਇੱਕ ਵਾਰੀ ਸਾਡੇ ਸਵਾਸ ਮੁੱਕ ਗਏ ਨਾ, ਫਿਰ ਗੁਰਮੁਖ ਪਿਆਰਿਓ ਪਤਾ ਨਹੀਂ ਕਿੰਨੀ ਕੁ ਜ਼ਿੰਦਗੀ, ਕਿੰਨਾ ਕੁ ਲੰਮਾ ਪੈਂਡਾ ਸਾਨੂੰ ਤੈਅ ਕਰਨਾ ਪਏਗਾ, ਕਿੰਨੀਆਂ ਕੁ ਜੂਨਾਂ ਦੇ ਵਿੱਚ ਸਾਨੂੰ ਘੁੰਮਣਾ ਪਏਗਾ। ਫਿਰ ਤੇ ਆਪਣੇ ਕਰਮ ਹੀ ਜਾਣਦੇ ਆ ਕਿੱਦਾਂ ਦੇ ਕਰਮ ਆਪਾਂ ਕੀਤੇ ਹੋਏ ਆ। ਕੀ ਅਸੀਂ ਮਾਲਕ ਦੇ ਨੇੜੇ ਲੱਗਣ ਵਾਲੇ ਕਰਮ ਕੀਤੇ ਆ ਜਾਂ ਅਸੀਂ ਮਾਲਕ ਤੋਂ ਦੂਰ ਰਹਿਣ ਵਾਲੇ ਕਰਮ ਕੀਤੇ ਆ।
ਜੋ ਆਪਾਂ ਪੜ੍ਹਦੇ ਹਾਂ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਿੱਦਾਂ ਦੇ ਕਰਮ ਕੀਤੇ ਆ ਤੂੰ, ਉਹ ਤੇਰੇ ਕੀਤੇ ਹੋਏ ਕਰਮ ਹੀ ਤੈਨੂੰ ਮਾਲਕ ਦੇ ਨੇੜੇ ਲੈ ਜਾਣਗੇ। ਉਹ ਤੇਰੇ ਕੀਤੇ ਹੋਏ ਕਰਮਾਂ ਦੇ ਉਧਾਰ ਤੇ ਹੀ ਬੰਦਿਆ ਤੂੰ ਮਾਲਕ ਤੋਂ ਦੂਰ ਚਲਾ ਜਾਏਗਾ। ਹੁਣ ਤੇਰੇ ਕਰਮਾਂ ਦੇ ਉੱਤੇ ਫੈਸਲਾ ਹੈ, ਤੂੰ ਕਿੱਦਾਂ ਦੇ ਕਰਮ ਕੀਤੇ ਆ। ਆਪਾਂ ਨੇ ਵੀ ਕੋਸ਼ਿਸ਼ ਕਰਨੀ ਹੈ ਹਰ ਵਕਤ, ਹਰ ਪਲ, ਹਰ ਘੜੀ ਐਦਾਂ ਦੇ ਕਰਮ ਕਰੀਏ ਕਿ ਉਹ ਕਰਮ ਸਾਨੂੰ ਮਾਲਕ ਦੇ ਨੇੜੇ ਹੀ ਰੱਖਣ, ਸਾਨੂੰ ਮਾਲਕ ਤੋਂ ਵਿਛੋੜਾ ਨਾ ਦੇਣ। ਸਾਨੂੰ ਕਹਿਣਾ ਨਾ ਪਵੇ ਇੱਕ ਘੜੀ ਦਾ ਵਿਛੋੜਾ ਮੇਰੇ ਪ੍ਰੀਤਮਾ ਜੁਗਾਂ ਦੇ ਸਮਾਨ ਬੀਤਦਾ। ਸਾਨੂੰ ਕਹਿਣਾ ਨਾ ਪਵੇ ਇੱਕ ਖਿਨ ਬਿਸਰੈ ਸੁਆਮੀ ਜਾਣੋ ਵਰਸ ਪਚਾਸਾ। ਸਾਨੂੰ ਇਹ ਕਹਿਣਾ ਨਾ ਪਵੇ। ਬਸ ਯਾਦ ਮੇਰੇ ਮਾਲਕ ਦੀ ਬਣਾ ਕੇ ਰੱਖੋ। ਐਦਾਂ ਦੇ ਕਰਮ ਕਰਕੇ ਜਾਈਏ ਕਿ ਅਸੀਂ ਮਾਲਕ ਦੇ ਨੇੜੇ ਹੀ ਰਹੀਏ, ਮਾਲਕ ਤੋਂ ਦੂਰ ਨਾ ਹੋਈਏ। ਐਦਾਂ ਦੇ ਕਰਮ ਕਰਨੇ ਆਪਾਂ ਨੇ ਹਰ ਪਲ ਹਰ ਘੜੀ। ਐਦਾਂ ਦਾ ਇਹ ਕਰਤੂਤ ਕਰਨੀ ਹੈ ਕਿ ਸਾਨੂੰ ਜਮਾਂ ਦਾ ਡੰਡ ਨਾ ਮਿਲੇ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਉਹ ਜਦੋਂ ਗੋਬਿੰਦ ਭਜਨ ਤੋਂ ਬਗੈਰ ਮੰਨਦਾ ਹੀ ਨਹੀਂ, ਫਿਰ ਆਪਾਂ ਉਹ ਕਰਮ ਕਿਉਂ ਕਰੀਏ? ਕਿਉਂ ਨਾ ਆਪਾਂ ਐਦਾਂ ਦੀ ਕਰਮ ਕਰ ਲਈਏ ਜਿਸ ਦੇ ਨਾਲ ਉਹ ਮੰਨਦੇ ਹੋਣ, ਜਿਸ ਦੇ ਨਾਲ ਮੰਨਦੇ ਹੋਣ। ਆਪਣੀ ਜ਼ਿੰਦਗੀ ਸੌਖੀ ਬਤੀਤ ਹੋ ਜਾਏਗੀ। ਆਪਾਂ ਚੁਰਾਸੀ ਦੇ ਗੇੜੇ 'ਚ ਉੱਠ ਜਾਵਾਂਗੇ, ਮੁੱਕ ਜਾਏਗਾ ਸਾਡਾ ਚੁਰਾਸੀ ਦਾ ਗੇੜਾ। ਉਹ ਕਰਮ ਕਰੋ ਜੋ ਸਾਨੂੰ ਸਾਡਾ ਗੁਰੂ ਉਪਦੇਸ਼ ਦਿੰਦਾ। ਜੋ ਗੁਰੂ ਉਪਦੇਸ਼ ਨਹੀਂ ਦਿੰਦਾ ਨਾ, ਉਹ ਇੱਕ ਵੀ ਕਰਮ ਨਾ ਕਰੋ। ਗੁਰਮੁਖ ਪਿਆਰੇ, ਦਾਸ ਦੀ ਐਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ।
ਇੰਨੀ ਕੁ ਹਾਜ਼ਰੀ ਲਵਾਇਓ ਗੁਰਮੁਖ ਪਿਆਰੇ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰਮੁਖ ਪਿਆਰਿਓ, ਰੋਜ਼ ਦੀ ਤਰ੍ਹਾਂ ਆਪਣੀ ਸਿਮਰਨ ਦੀ ਵਾਰੀ ਹੈ। ਹੁਣ ਉਸ ਸ਼ਹਿਨਸ਼ਾਹ ਨੂੰ ਵਾਜਾਂ ਮਾਰਾਂਗੇ, ਥੋਕ ਦੇ ਵਿੱਚ ਧਨ ਨੂੰ ਇਕੱਠਾ ਕਰਾਂਗੇ। ਸਾਰੀ ਸੰਗਤ ਪਿਆਰ ਸਹਿਤ ਨੇਤਰਾਂ ਨੂੰ ਬੰਦ ਕਰੋ ਜੀ। ਅੰਦਰ ਪਾਉਣ ਗਈ ਵਾਹ ਤੇ ਬਾਹਰ ਪਾਉਣ ਆਈ ਗੁਰੂ। ਆਪਣੀ ਆਵਾਜ਼ ਨੂੰ ਆਪ ਸੁਣਨਾ ਸ਼ੁਰੂ ਕਰੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।